ਦੇਖੋ, ਇੰਝ ਸੀਗਾ ਕਿ ਅ, ਅਗਲੇ ਤਿੰਨ ਚਾਰ ਦਿਨਾਂ ਦਾ ਫੋਰਕਾਸਟ ਹੈਗਾ ਹੈਵੀ ਰੇਨਫਾਲ ਦਾ ਪਠਾਨਕੋਟ 'ਚ ਵੀ ਤੇ ਜਿਹੜਾ ਕੈਚਮੈਂਟ ਏਰੀਆ ਹੈਗਾ, ਜਿਹੜੀ ਵੱਖ-ਵੱਖ ਨਦੀਆਂ ਪਠਾਨਕੋਟ ਦੇ ਵਿੱਚ ਵਹਿੰਦੀਆਂ ਨੇ। ਤੇ as a precaution, although ਹੜ੍ਹ ਵਰਗੇ ਕੋਈ ਹਾਲਾਤ ਨਹੀਂ ਹੈਗੇ, ਬਟ ਐਜ਼ ਅ ਪ੍ਰੀਕਾਸ਼ਨ ਮੇਰੀ ਸਾਰਿਆਂ ਨੂੰ ਇਸ ਵੀਡੀਓ ਰਾਹੀਂ ਬੇਨਤੀ ਹੈ ਕਿ ਜਿਹੜੇ ਨਦੀ ਦੇ ਅਰਾਊਂਡ ਏਰੀਆਜ਼ ਨੇ, ਉਹਨਾਂ 'ਚੋਂ ਆਪਾਂ ਥੋੜ੍ਹੇ ਜਿਹੇ ਦੂਰ ਰਹਿਣ, ਕਿਉਂਕਿ ਕਈ ਥਾਵਾਂ ਤੇ ਫਲੱਡ ਪ੍ਰੋਟੈਕਸ਼ਨ ਵਰਕਸ ਚੱਲਦੇ ਪਏ ਸੀਗੇ। ਕਈ ਕਾਫੀ ਸਾਰੇ ਲੋਕੀ ਵੱਧ ਚੜ੍ਹ ਕੇ ਸਾਰਿਆਂ ਨੇ ਹਿੱਸਾ ਲਿੱਤਾ, ਕਈ ਹੁਣੇ ਵੀ ਲੱਗੇ ਹੋਏ ਆ, ਪਰ ਥੋੜ੍ਹਾ ਜਿਹਾ ਡੈਮ ਵੱਲੋਂ ਅ, ਪੈਂਤੀ ਹਜ਼ਾਰ ਕਿਊਸੈਕ ਪਾਣੀ ਛੱਡਿਆ ਗਿਆ ਹੈ ਤੇ ਹੁਣ ਵੀ ਮੀਂਹ ਦਾ ਫੋਰਕਾਸਟ ਹੈਗਾ ਅਗਲੇ ਦੋ ਤਿੰਨ ਦਿਨਾਂ ਦਾ। ਤੋ ਐਜ਼ ਅ ਪ੍ਰੀਕਾਸ਼ਨ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨਦੀਆਂ ਤੋਂ ਥੋੜ੍ਹੇ ਦੂਰ ਰਹਿਣ ਅ, ਤੇ ਆਪਣੇ ਘਰਾਂ ਦੀ ਸੇਫਟੀ 'ਚ ਰਹਿਣ। ਤੇ ਮੈਂ ਇੱਕ ਵਾਰੀ ਫਿਰ ਰਿਪੀਟ ਕਰਨਾ ਚਾਹਾਂਗਾ, ਪਠਾਨਕੋਟ 'ਚ ਇਹੋ ਜਿਹੀ ਕੋਈ ਹੜ੍ਹ ਵਰਗੇ ਹਾਲਾਤ ਨਹੀਂ ਨੇ। ਇਹ ਸਿਰਫ ਪ੍ਰੀਕਾਸ਼ਨਰੀ ਤੌਰ ਤੇ ਅ, ਸਾਡੇ ਵੱਲੋਂ ਇਹ ਮੈਸੇਜ ਪਬਲਿਕ ਲਈ ਜਾਰੀ ਕੀਤਾ ਗਿਆ।